Amritsar police ਨੇ ਮਾੜੇ ਅਨਸਰਾਂ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਪਾਬੰਦੀਸ਼ੁਦਾ ਚਾਈਨਾ ਡੋਰ ਵੇਚਣ ਵਾਲਿਆਂ ਖਿਲਾਫ ਹਦਾਇਤਾਂ ਜਾਰੀ ਕੀਤੀਆਂ ਨੇ, ਜਿਸ ਦੇ ਤਹਿਤ ਅੰਮ੍ਰਿਤਸਰ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਦੋ ਲੋਕਾਂ ਨੂੰ ਇੱਕ ਹਜ਼ਾਰ ਵੀਹ ਚਾਈਨਾ ਡੋਰ ਦੇ ਗੱਟੂਆਂ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਐਸਐਚਓ ਕੈਂਟੋਨਮੈਂਟ ਤੇ ਡੀਐਸਪੀ ਵੈਸਟ, ਏਸੀਪੀ ਵੈਸਟ ਸਾਹਿਬ ਸਰਦਾਰ ਸ਼ਿਵਦਰਸ਼ਨ ਜੀ, ਉਹਨਾਂ ਨੇ ਅ, ਇੱਕ ਹਜ਼ਾਰ ਵੀਹ ਗੱਟੂ ਜਿਹੜੇ ਚਾਈਨਾ ਡੋਰ ਹੈ ਉਹਦੀ ਰਿਕਵਰੀ ਕੀਤੀ ਹੈ। ਨਾਲ ਅ, ਇੱਕ ਕੰਟੇਨਰ ਵੀ ਫੜਿਆ ਅਸ਼ੋਕ ਲੀਲੈਂਡ ਦਾ। ਉਹਦੇ ਨਾਲ ਨਾਲ ਦੋ ਬੰਦੇ ਵੀ ਗ੍ਰਿਫਤਾਰ ਕੀਤੇ। ਉਹਨਾਂ ਦਾ ਨਾਮ ਹੈ ਦਵਿੰਦਰ ਸਿੰਘ ਤੇ ਹੇਮਰਾਜ। ਇਹਨਾਂ ਦੀ ਉਮਰ ਕਰੀਬ ਤਰਤਾਲੀ ਪੰਤਾਲੀ ਸਾਲ ਹੈਗੇ ਹੈਗੀ ਹੈ ਤੇ ਇਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਚਾਈਨਾ ਡੋਰ ਕਿਤੇ ਸੈਲ ਹੋ ਰਹੀ ਹੈ ਤੇ ਸਾਡੀ ਪੁਲਿਸ ਪਾਰਟੀ ਕੰਪਰਾਈਜ਼ਿੰਗ ਆਫ ਇੱਕ ਸਬ ਇੰਸਪੈਕਟਰ ਸੁਸ਼ੀਲ ਕੁਮਾਰ, ਉਹਨਾਂ ਨੇ ਐਕਟ ਅਪਨ ਕੀਤਾ ਤੇ ਇਨਫੋਰਮੇਸ਼ਨ ਤੇ ਤੇ ਇੱਕ ਹਜ਼ਾਰ ਵੀਹ ਗੱਟੂ ਅ, ਕਬਜ਼ੇ 'ਚ ਲਿੱਤੇ। ਤੇ ਜਿਹੜਾ ਦਵਿੰਦਰ ਸਿੰਘ ਹੈ ਅਲਾਇਸ ਬੰਟੀ, ਇਹ ਅਰਾਊਂਡ ਤਰਤਾਲੀ ਸਾਲ ਦੀ ਉਮਰ ਹੈ ਤੇ ਇਹਦੇ ਤੇ ਇੱਕ ਕੇਸ ਪਹਿਲਾਂ ਹੈਗਾ ਇੱਕ ਸੌ ਅਠਾਸੀ, ਤਿੰਨ ਸੌ ਛੱਤੀ ਤੇ ਚਾਰ ਸੌ ਵੀਹ ਦਾ ਕੰਟੋਨਮੈਂਟ ਦਾ ਹੀ। ਪਹਿਲਾਂ ਵੀ ਇਹਦੇ ਕੋਲੋਂ ਸੌ ਗੱਟੂ ਰਿਕਵਰ ਹੋਏ ਸੀਗੇ। ਤੇ ਜਿਹੜਾ ਆਪਣਾ ਹੇਮਰਾਜ ਹੈ, ਇਹਦੇ ਤੇ ਪੁਰਾਣਾ ਕੇਸ ਕੋਈ ਨਹੀਂ ਹੈ ਤੇ ਇਹਨਾਂ ਨੂੰ ਚੌਂਕ ਭਾਰਤੀ ਆਫਿਸ ਰਾਮ ਤੀਰਥ ਤੋਂ ਰੋਡ ਦੇ ਲਾਗੇ ਉੱਥੇ ਗ੍ਰਿਫਤਾਰ ਕੀਤਾ ਜੀ। ਤੇ ਇਹ ਬੇਸਿਕਲੀ ਜਿਹੜਾ ਦਵਿੰਦਰ ਸਿੰਘ ਹੈ, ਇਹ ਬੋਰੀਵਾਲੀ ਬਾਜ਼ਾਰ ਕੰਮ ਕਰਦਾ ਹੈ ਤੇ ਜਿਹੜਾ ਹੈਗਾ ਆਪਣਾ ਇਹ ਹੇਮਰਾਜ, ਇਹ ਅਹ, ਆਪਣਾ ਡਰਾਈਵਰ ਹੈਗਾ ਕੰਟੇਨਰ ਦਾ, ਜਿਹੜਾ ਅਸ਼ੋਕ ਲੀਲੈਂਡ ਦਾ ਡਰਾਈਵਰ।
ਪੁਲਿਸ ਫਿਲਹਾਲ ਇਹ ਪੁੱਛਗਿੱਛ ਕਰ ਰਹੀ ਹੈ ਕਿ ਇਹ ਕਿੱਥੋਂ ਲੈ ਕੇ ਆਂਦੇ ਸਨ ਤੇ ਕਿੱਥੋਂ ਤੱਕ ਇਹਨਾਂ ਦੀ ਚਾਈਨਾ ਡੋਰ ਵੇਚੀ ਜਾਂਦੀ ਸੀ। Bureau report, G K R T V. Amritsar police ਨੇ ਮਾੜੇ ਅਨਸਰਾਂ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਪਾਬੰਦੀਸ਼ੁਦਾ ਚਾਈਨਾ ਡੋਰ ਵੇਚਣ ਵਾਲਿਆਂ ਖਿਲਾਫ ਹਦਾਇਤਾਂ ਜਾਰੀ ਕੀਤੀਆਂ ਨੇ, ਜਿਸ ਦੇ ਤਹਿਤ ਅੰਮ੍ਰਿਤਸਰ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਦੋ ਲੋਕਾਂ ਨੂੰ ਇੱਕ ਹਜ਼ਾਰ ਵੀਹ ਚਾਈਨਾ ਡੋਰ ਦੇ ਗੱਟੂਆਂ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਐਸਐਚਓ ਕੈਂਟੋਨਮੈਂਟ ਤੇ ਡੀਐਸਪੀ ਵੈਸਟ, ਏਸੀਪੀ ਵੈਸਟ ਸਾਹਿਬ ਸਰਦਾਰ ਸ਼ਿਵਦਰਸ਼ਨ ਜੀ, ਉਹਨਾਂ ਨੇ ਅ, ਇੱਕ ਹਜ਼ਾਰ ਵੀਹ ਗੱਟੂ ਜਿਹੜੇ ਚਾਈਨਾ ਡੋਰ ਹੈ ਉਹਦੀ ਰਿਕਵਰੀ ਕੀਤੀ ਹੈ। ਨਾਲ ਅ, ਇੱਕ ਕੰਟੇਨਰ ਵੀ ਫੜਿਆ ਅਸ਼ੋਕ ਲੀਲੈਂਡ ਦਾ। ਉਹਦੇ ਨਾਲ ਨਾਲ ਦੋ ਬੰਦੇ ਵੀ ਗ੍ਰਿਫਤਾਰ ਕੀਤੇ। ਉਹਨਾਂ ਦਾ ਨਾਮ ਹੈ ਦਵਿੰਦਰ ਸਿੰਘ ਤੇ ਹੇਮਰਾਜ। ਇਹਨਾਂ ਦੀ ਉਮਰ ਕਰੀਬ ਤਰਤਾਲੀ ਪੰਤਾਲੀ ਸਾਲ ਹੈਗੇ ਹੈਗੀ ਹੈ ਤੇ ਇਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਚਾਈਨਾ ਡੋਰ ਕਿਤੇ ਸੈਲ ਹੋ ਰਹੀ ਹੈ ਤੇ ਸਾਡੀ ਪੁਲਿਸ ਪਾਰਟੀ ਕੰਪਰਾਈਜ਼ਿੰਗ ਆਫ ਇੱਕ ਸਬ ਇੰਸਪੈਕਟਰ ਸੁ- ਅਹ ਸੁਸ਼ੀਲ ਕੁਮਾਰ, ਉਹਨਾਂ ਨੇ ਐਕਟ ਅਪਨ ਕੀਤਾ ਤੇ ਇਨਫੋਰਮੇਸ਼ਨ ਤੇ ਤੇ ਇੱਕ ਹਜ਼ਾਰ ਵੀਹ ਗੱਟੂ ਅਹ, ਕਬਜ਼ੇ 'ਚ ਲਿੱਤੇ। ਤੇ ਜਿਹੜਾ ਦਵਿੰਦਰ ਸਿੰਘ ਹੈ ਅਲਾਇਸ ਬੰਟੀ, ਇਹ ਅਰਾਊਂਡ ਤਰਤਾਲੀ ਸਾਲ ਦੀ ਉਮਰ ਹੈ ਤੇ ਇਹਦੇ ਤੇ ਇੱਕ ਕੇਸ ਪਹਿਲਾਂ ਹੈਗਾ ਹੈ, ਇੱਕ ਸੌ ਅਠਾਸੀ, ਤਿੰਨ ਸੌ ਛੱਤੀ ਤੇ ਚਾਰ ਸੌ ਵੀਹ ਦਾ ਕੰਟੋਨਮੈਂਟ ਦਾ ਹੀ। ਪਹਿਲਾਂ ਵੀ ਇਹਦੇ ਕੋਲੋਂ ਸੌ ਗੱਟੂ ਰਿਕਵਰ ਹੋਏ ਸੀਗੇ। ਤੇ ਜਿਹੜਾ ਆਪਣਾ ਹੇਮਰਾਜ ਹੈ, ਇਹਦੇ ਤੇ ਪੁਰਾਣਾ ਕੇਸ ਕੋਈ ਨਹੀਂ ਹੈ ਤੇ ਇਹਨਾਂ ਨੂੰ ਚੌਂਕ ਭਾਰਤੀ ਆਫਿਸ ਰਾਮ ਤੀਰਥ ਤੋਂ ਰੋਡ ਦੇ ਲਾਗੇ ਉੱਥੇ ਗ੍ਰਿਫਤਾਰ ਕੀਤਾ ਜੀ। ਤੇ ਇਹ ਬੇਸਿਕਲੀ ਜਿਹੜਾ ਦਵਿੰਦਰ ਸਿੰਘ ਹੈ, ਇਹ ਬੋਰੀਵਲੀ ਬਾਜ਼ਾਰ ਕੰਮ ਕਰਦਾ ਹੈ ਤੇ ਜਿਹੜਾ ਹੈਗਾ ਆਪਣਾ ਇਹ ਹੇਮਰਾਜ, ਇਹ ਅਹ, ਆਪਣਾ ਡਰਾਈਵਰ ਹੈਗਾ ਕੰਟੇਨਰ ਦਾ, ਜਿਹੜਾ ਅਸ਼ੋਕ ਲੀਲੈਂਡ ਦਾ ਡਰਾਈਵਰ।
ਪੁਲਿਸ ਫਿਲਹਾਲ ਇਹ ਪੁੱਛਗਿੱਛ ਕਰ ਰਹੀ ਹੈ ਕਿ ਇਹ ਕਿੱਥੋਂ ਲੈ ਕੇ ਆਂਦੇ ਸਨ ਤੇ ਕਿੱਥੋਂ ਤੱਕ ਇਹਨਾਂ ਦੀ ਚਾਈਨਾ ਡੋਰ ਵੇਚੀ ਜਾਂਦੀ ਸੀ। Bureau report, G K R T V.